ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਲੈ ਕੇ ਆਏ ਤੁਹਾਡੇ ਵਾਸਤੇ ਸੇਲ। ਕਾਫੀ ਡਿਮਾਂਡ ਰਹੀ ਸੀ ਇਹਨਾਂ ਸੂਟਾਂ ਦੀ, ਪਹਿਲਾਂ ਵੀਡੀਓ ਪਾ ਚੁੱਕੇ ਹਾਂ ਜੀ, ਦੁਬਾਰਾ ਰੀਸਟਾਕ ਕਰਤੇ ਆ ਜੀ। ਇਹ ਵਾਲੇ ਸੂਟ COTRIZE ਦੇ ਸੂਟ ਰਹਿਣ ਵਾਲੇ ਆ ਤੇ ਨਿਊ ਸਟਾਫ ਆਇਆ ਜੀ ਜਫੀਰਾ ਵੂਲ। ਠੀਕ ਹੈ ਜੀ, ਬਹੁਤ ਸੋਹਣੀ ਮੈਚਿੰਗ ਰਹਿਣ ਵਾਲੀ ਹੈ ਜਫੀਰਾ ਵੂਲ ਦੀ ਵੀ। ਤੇ ਇਹ ਵਾਲੇ ਜਿਹੜੇ ਸੂਟ ਰਹਿਣਗੇ ਜੀ, ਅੱਜ ਸੇਲ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਆ। ਤੇ ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਨਵੀਆਂ ਮੇਰੇ ਚੈਨਲ ਤੇ ਆ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤੇ ਸਾਹਮਣੇ ਜਿਹੜਾ ITI ਤੇ ਪਹੁੰਚਦੇ ਹੋ ਤਾਂ ਪਹਿਲਾਂ ਜਿਹੜਾ ਸਾਹਮਣੇ ਓਵਰ ਬ੍ਰਿਜ ਪੁਲ ਬਣਿਆ, ਉਹਨੂੰ ਪੂਰਾ ਕ੍ਰਾਸ ਕਰਕੇ ਆਉਣਾ ਪੈਣਾ ਜੀ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਪਹਿਲੀ ਗਲੀ ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਹੈ ਜੀ, ਉਹ ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, ਅੱਜ ਦੇ ਸੂਟ ਰਹਿਣ ਵਾਲੇ ਬਹੁਤ ਹੀ ਪਿਆਰੇ। ਸਭ ਤੋਂ ਪਹਿਲਾਂ ਅਸੀਂ ਦਿਖਾਵਾਂਗੇ ਤੁਹਾਨੂੰ ਏਕੇ ਟੈਕਸ COTRIZE ਦੇ ਸੂਟ ਰਹਿਣਗੇ ਜੀ, ਬਹੁਤ ਹੀ ਪਿਆਰੇ ਜੀ। ਅੱਜ ਫਿਰ ਸੇਲ ਪ੍ਰਾਈਸ ਤੇ ਰਹਿਣ ਵਾਲੇ ਆ ਸੂਟ ਜੀ। ਲਓ ਜੀ, ਪਹਿਲਾਂ ਚੈੱਕ ਕਰੋ ਜੀ, ਬਾਟਮ ਵੀ ਤੁਹਾਨੂੰ COTRIZE ਦੀ ਹੀ ਰਹਿਣ ਵਾਲੀ ਹੈ। ਲਓ ਜੀ, ਚੈੱਕ ਕਰੋ ਜੀ, ਬਾਟਮ ਵੀ ਤੁਹਾਨੂੰ COTRIZE ਦੀ ਮਿਲੂਗੀ, ਬਹੁਤ ਹੀ ਪਿਆਰੀ ਜੀ ਰਹਿਣ ਵਾਲੀ ਹੈ ਬਾਟਮ। ਪ੍ਰਿੰਟ ਦੇਖੋ ਬਾਟਮ ਦਾ ਬਹੁਤ ਸੋਹਣਾ ਰਹੂਗਾ। ਇਹ ਵਾਲੀ ਰਹੂਗੀ ਜੀ ਸ਼ਰਟ, ਚੈੱਕ ਕਰੋ ਜੀ। ਲਓ ਜੀ, ਇਹ ਸ਼ਰਟ ਰਹੂਗੀ ਜੀ, ਪ੍ਰਾਈਸ ਰਹਿਣੀ ਹੈ ਇਹਦੀ ਸਿਰਫ 890। ਸ਼ਿਪਿੰਗ ਚਾਰਜ ਐਕਸਟਰਾ ਪੈਣਾ ਜੀ, ਹੈਵੀ weight ਹੈ, 60 ਰੁਪਏ, 60 ਜਾਂ 70 ਰੁਪਏ ਤੁਹਾਨੂੰ ਸ਼ਿਪਿੰਗ ਚਾਰਜ ਪੈ ਜਾਣਾ ਜੀ ਇੱਕ ਸੂਟ ਦਾ, ਕਿਉਂਕਿ ਜੇ ਸਟਾਫ ਜੋ ਸ਼ਿਪਿੰਗ ਚਾਰਜ ਹੁੰਦਾ weight ਮੁਤਾਬਕ ਹੁੰਦਾ ਨਾ, ਕਾਟਨ ਸਟਾਫ ਦਾ weight ਘੱਟ ਹੁੰਦਾ ਤੇ 50 ਰੁਪਏ ਸ਼ਿਪਿੰਗ ਪੈਂਦੀ ਹੈ, ਪਰ ਜਿਹੜਾ ਵੂਲ ਵਾਲਾ ਸਟਾਫ ਹੈ ਜੀ, ਇਹ ਥੋੜਾ ਹੈਵੀ weight ਦਾ ਹੁੰਦਾ ਤੇ weight ਮੁਤਾਬਕ ਹੀ ਸ਼ਿਪਿੰਗ ਪੈਂਦੀ ਹੈ ਜੀ। ਸ਼ਿਪਿੰਗ ਚਾਰਜ ਥੋੜਾ ਜਿਹਾ ਹੋਰ ਰਹੂਗਾ ਜੀ, ਕਿਉਂਕਿ ਇਹ ਗਰਮ ਸਟਾਫ ਹੈ ਜੀ ਇਹ। ਤੇ ਸੇਲ ਪ੍ਰਾਈਸ ਦੇ ਦੇ ਰਹੇ ਹਾਂ ਤੁਹਾਨੂੰ ਅਸੀਂ ਅੱਜ ਦੇ ਸੂਟ। ਠੀਕ ਹੈ, ਪਹਿਲਾ ਪ੍ਰਿੰਟ ਇਹ ਵਾਲਾ ਸੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ ਜੀ, ਜਲਦੀ ਸਟਾਕ ਕਲੀਅਰ ਹੋ ਜਾਂਦਾ। ਕਾਫੀ ਭੈਣਾਂ ਮੇਰੀਆਂ ਪਹਿਲਾਂ ਵੀ ਰਹਿ ਗਈਆਂ ਸੀ ਤੇ ਰੀਸਟਾਕ ਕੀਤੇ ਆ ਜੀ ਇਹ ਵਾਲੇ ਸੂਟ ਅਸੀਂ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਕਾਫੀ ਸ਼ੇਡ ਚ ਆਣਾ। ਇਹ ਰਹੂਗੀ ਜੀ ਬਾਟਮ, ਬਾਟਮ ਦਾ ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ ਹੈ। ਤੇ ਇਹ ਰਹੂਗੀ ਜੀ ਸ਼ਰਟ। ਲਓ, ਸ਼ਰਟ ਦਾ ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਸ਼ਰਟ ਦੀ। ਠੀਕ ਹੈ ਜੀ, COTRIZE ਦੀ ਹੀ ਬਾਟਮ ਮਿਲਣੀ ਹੈ ਤੇ COTRIZE ਦੀ ਹੀ ਸ਼ਰਟ ਮਿਲਣੀ ਹੈ। ਲਾਈਟ weight COTRIZE ਆ ਜੀ, ਉਹ ਨਹੀਂ ਹੈਗਾ ਵੀ ਜ਼ਿਆਦਾ ਕਾਫੀ ਹੈਵੀ ਕੱਪੜਾ ਹੁੰਦਾ ਨਾ, ਉਹ ਨਹੀਂ ਹੈਗਾ ਜ਼ਿਆਦਾ, ਲਾਈਟ weight ਆਊਗਾ ਜੀ COTRIZE। ਪਾਉਣ ਦੇ ਵਿੱਚ ਬਹੁਤ ਕੰਫਰਟੇਬਲ ਰਹੂਗੀ ਜੀ ਇਹ। ਤੇ ਕਾਫੀ ਭੈਣਾਂ ਕੋਲੇ ਗਏ ਵੀ ਹੈ ਜੀ ਇਹ ਸੂਟ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਗਲਾ ਪ੍ਰਿੰਟ। ਲਓ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਹੈ। ਲਓ ਜੀ, ਇਹ ਚੈੱਕ ਕਰੋ ਜੀ, ਲਓ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਬਾਟਮ ਦਾ। ਬਾਟਮ ਦਾ ਪ੍ਰਿੰਟ ਚੈੱਕ ਕਰੋ ਤੇ ਇਹ ਰਹੂਗਾ ਜੀ ਸ਼ਰਟ ਦਾ ਪ੍ਰਿੰਟ। ਲਓ ਜੀ, ਇਹ ਸ਼ਰਟ ਦਾ ਪ੍ਰਿੰਟ ਰਹੂਗਾ ਜੀ। 890 ਦੀ ਪ੍ਰਾਈਸ ਰਹਿਣੀ ਹੈ ਸੂਟ ਦੀ। ਠੀਕ ਹੈ ਜੀ, 890 ਦੀ ਪ੍ਰਾਈਸ ਰਹਿਣ ਵਾਲੀ ਹੈ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਜਫੀਰਾ ਸਿਲਕ ਦੇ। ਜਫੀਰਾ ਸਿਲਕ ਦੇ ਸੂਟ ਵੀ ਆਏ ਸੀ ਪਹਿਲਾਂ ਜੀ, ਹੁਣ ਇਹ ਆ ਗਿਆ ਜਫੀਰਾ ਵੂਲ। ਠੀਕ ਹੈ ਜੀ, ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਰਹਿਣੀ ਹੈ ਜਫੀਰਾ ਵੂਲ ਤੇ ਪ੍ਰਾਈਸ ਵੀ ਤੁਹਾਨੂੰ ਦਵਾਂਗੇ ਜੀ, ਹੋਲਸੇਲ ਪ੍ਰਾਈਸ ਦੇ ਵਿੱਚ ਹੀ ਸੂਟ ਦਵਾਂਗੇ ਤੁਹਾਨੂੰ। ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਲਓ ਜੀ, ਇਹ ਆਊਗੀ ਜੀ ਪਹਿਲਾਂ ਬਾਟਮ। ਲਓ, ਬਾਟਮ ਦਾ ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ, ਬਰਾਊਨ ਜਿਹੀ ਸ਼ੇਡ ਦੇ ਵਿੱਚ ਆਉਣਾ ਕਲਰ ਇਹ। ਲਓ, ਇਹ ਵਾਲਾ ਰਹੂਗਾ ਜੀ ਸ਼ਰਟ ਦਾ ਪ੍ਰਿੰਟ। ਜਫੀਰਾ ਵੂਲ ਹੈ ਜੀ ਇਹ, ਚੈੱਕ ਕਰੋ, ਗਰਮ ਸਟੱਫ ਹੈ। ਠੀਕ ਹੈ ਜੀ, ਬਿਲਕੁਲ ਗਰਮ ਸਟੱਫ ਹੈ, ਜਫੀਰਾ ਵੂਲ ਹੈ। ਸੈਲਫ ਪ੍ਰਿੰਟ ਵੀ ਬਣਿਆ ਹੋਇਆ। ਦੇਖੋ, ਹਲਕੀਆਂ ਹਲਕੀਆਂ COTRIZE ਦੀ ਤਰ੍ਹਾਂ ਲਾਈਨਾਂ ਬਣੀਆਂ ਹੋਈਆਂ ਜੀ ਇਹਦੇ ਵਿੱਚ, COTRIZE ਦੀ ਤਰ੍ਹਾਂ ਲਾਈਨਾਂ ਬਣੀਆਂ ਹੋਈਆਂ, ਨਜ਼ਦੀਕ ਤੋਂ ਚੈੱਕ ਕਰ ਲਓ। ਐਦਾਂ ਹੀ ਬਾਟਮ ਵਿੱਚ ਲਾਈਨਾਂ ਬਣੀਆਂ ਹੋਈਆਂ, ਐਦਾਂ ਹੀ ਸ਼ਰਟ ਵਿੱਚ ਬਣੀਆਂ ਹੋਈਆਂ। ਠੀਕ ਹੈ ਜੀ, ਜਫੀਰਾ ਵੂਲ ਹੈ, ਇਹ ਵੀ ਚੈੱਕ ਕਰ ਸਕਦੇ ਹੋ, ਕੰਨੀ ਤੋਂ ਚੈੱਕ ਕਰੋ ਜੀ ਜਫੀਰਾ ਵੂਲ। ਠੀਕ ਹੈ ਜੀ, ਨਿਊ ਸਟੱਫ ਆਇਆ ਜੀ ਇਹ, ਬਹੁਤ ਸੋਹਣਾ ਰਹਿਣ ਵਾਲਾ। 850 ਦੀ ਪ੍ਰਾਈਸ ਰਹਿਣ ਵਾਲੀ ਹੈ ਜੀ, ਪ੍ਰਾਈਸ ਰਹਿਣੀ ਹੈ ਜੀ 850। ਇਹ ਵਾਲੇ ਸੂਟ ਦੀ ਪ੍ਰਾਈਸ 850 ਰਹੂਗੀ। ਬਹੁਤ ਸੋਹਣੇ ਸਟੱਫ ਦੇ ਵਿੱਚ ਆਇਆ। ਲਓ ਜੀ, ਇਹ ਕਲਰ ਚੈੱਕ ਕਰੋ ਜੀ, ਗ੍ਰੇ ਕਲਰ ਦੇ ਵਿੱਚ ਆਉਣਾ, ਬਲੂ ਜਿਹੀ ਸ਼ੇਡ ਦੇ ਵਿੱਚ ਆਉਣਾ, ਗ੍ਰੇ ਬਲੂ ਜਿਹੀ ਸ਼ੇਡ ਦੇ ਵਿੱਚ ਆਊ। ਬਾਟਮ ਚੈੱਕ ਕਰੋ, ਬਾਟਮ ਬਹੁਤ ਪਿਆਰੀ ਰਹਿਣ ਵਾਲੀ ਹੈ। ਲਓ ਜੀ, ਸ਼ਰਟ ਚੈੱਕ ਕਰੋ ਜੀ, ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ। ਦੇਖੋ ਜੀ, ਡਬਲ ਸ਼ੇਡ ਕਰਵਾ ਲਓ ਦੁਪੱਟਾ ਤੇ ਕਿਆ ਬਾਤ ਹੋਣੀ ਸੂਟ ਦੀ, ਬਹੁਤ ਸੋਹਣਾ ਸੂਟ ਬਣਨਾ ਜੀ ਰੈਡੀ ਹੋ ਕੇ। ਦੇਖੋ ਜੀ, ਚੈੱਕ ਕਰੋ ਜੀ, ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਸੋਹਣੀ ਪ੍ਰਿੰਟਿੰਗ ਦੇ ਵਿੱਚ ਰਹਿਣੀ ਆ ਸੂਟ। ਪ੍ਰਾਈਸ ਰਹਿਣੀ ਆ ਜੀ ਇਹਦੀ 850। 850 ਚ ਤੁਸੀਂ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਇਹ ਵਾਲੇ। ਲਓ ਜੀ, ਦੂਸਰਾ ਚੈੱਕ ਕਰੋ, ਜਫੀਰਾ ਵੂਲ ਹੈ ਜੀ ਇਹ। ਜਫੀਰਾ ਸਿਲਕ ਵੀ ਆਈ ਸੀ, ਦੁਬਾਰਾ ਉਹ ਵੀ ਰੀਸਟਾਕ ਕਰਾਂਗੇ, ਜਲਦੀ ਰੀਸਟਾਕ ਕਰਾਂਗੇ ਉਹ ਵਾਲੇ ਸੂਟ ਵੀ। ਤੇ ਲਓ, ਇਹ ਤੁਹਾਨੂੰ ਗਰਮ ਸੂਟ ਦੇ ਦੇ ਜੀ ਜਫੀਰਾ ਵੂਲ ਦੇ ਵਿੱਚ। ਠੀਕ ਹੈ ਜੀ, ਕਾਫੀ ਮੇਰੀਆਂ ਭੈਣਾਂ ਜ਼ਿਆਦਾ ਕੋਸਟਲੀ ਨਹੀਂ ਲੈ ਸਕਦੀਆਂ। ਲਓ ਜੀ, ਜਫੀਰਾ ਵੂਲ ਲੈ ਲਓ ਜੀ, ਬਹੁਤ ਸੋਹਣੇ ਪ੍ਰਿੰਟ, ਇਹ ਵੀ ਸੇਮ ਸਟੱਫ ਹੀ ਆ ਰਿਹਾ। ਲਓ, ਇਹ ਵਾਲਾ ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣਾ ਚੈਰੀ ਕਲਰ ਦੇ ਵਿੱਚ। ਲਓ ਜੀ, ਚੈਰੀ ਕਲਰ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਲਾਈਟ ਚਾਰਟ, ਸੋਬਰ ਕਲਰ ਵੀ ਆਉਣੇ ਆ, ਡਾਰਕ ਕਲਰ ਵੀ ਆਉਣੇ ਆ। ਕਈ ਭੈਣਾਂ ਸੋਬਰ ਕਲਰ ਪਸੰਦ ਕਰਦੀਆਂ, ਕਈ ਡਾਰਕ ਜੀ, ਸਭ ਤਰ੍ਹਾਂ ਦੇ ਕਲਰ ਮਿਲਣ ਵਾਲੇ ਆ ਜਫੀਰਾ ਵੂਲ ਦੇ ਵਿੱਚ ਤੁਹਾਨੂੰ। ਇੱਕ ਇਹਦੇ ਵਿੱਚ ਸੀਗਾ ਚੈਰੀ ਕਲਰ।
ਦੂਸਰਾ ਕਲਰ ਆਊਗਾ ਜੀ ਬਲੈਕ। ਲਓ, ਬਲੈਕ ਸਭ ਦਾ ਪਸੰਦ ਹੁੰਦਾ ਜੀ। ਲਓ ਜੀ, ਬਲੈਕ ਚੈੱਕ ਕਰੋ ਜੀ, ਪ੍ਰਿੰਟ, ਬਾਟਮ ਚੈੱਕ ਕਰੋ। ਠੀਕ ਹੈ ਜੀ, ਜਫੀਰਾ ਵੂਲ ਹੈ ਜੀ ਇਹ। ਲਓ ਜੀ, ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜਫੀਰਾ ਵੂਲ ਦੀ। ਪ੍ਰਾਈਸ ਰਹਿਣੀ ਆ 850। ਠੀਕ ਹੈ ਜੀ, 850 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਜਫੀਰਾ ਵੂਲ ਦੇ। ਲਓ ਜੀ, ਇਹਦੇ ਵਿੱਚ ਦੂਸਰਾ ਕਲਰ ਆਉਣਾ ਮਸਟਰਡ ਸ਼ੇਡ। ਲਓ ਜੀ, ਇਹ ਆਊਗਾ ਜੀ ਮਸਟਰਡ ਸ਼ੇਡ ਆਊਗਾ ਜੀ। ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਹੈ ਨਾ ਮਸਟਰਡ ਦੇ ਵਿੱਚ। ਗਰਮ ਸਟਾਫ ਹੈ ਜੀ ਇਹ। 850 ਰਹਿਣੀ ਹੈ ਜੀ ਪ੍ਰਾਈਸ। ਲਓ ਜੀ, ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਸੈਲਫ ਦੇ ਵਿੱਚ ਵੀ ਲਾਈਨਾਂ ਬਣੀਆਂ, ਜਿਵੇਂ COTRIZE ਦੀਆਂ ਲਾਈਨਾਂ ਹੁੰਦੀਆਂ ਨਾ, ਐਦਾਂ ਹੀ ਇਹਦੇ ਵਿੱਚ ਵੀ COTRIZE ਦੀਆਂ ਲਾਈਨਾਂ ਦੀ ਤਰ੍ਹਾਂ ਹੀ ਐਦਾਂ ਬਣੀਆਂ ਹੋਈਆਂ ਜੀ। ਦੇਖੋ, ਨਜ਼ਦੀਕ ਤੋਂ ਦੇਖੋ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ ਤੇ ਬਾਟਮਾਂ ਵੀ ਬਹੁਤ ਪਿਆਰੀਆਂ ਰਹਿਣ ਵਾਲੀਆਂ ਜੀ। ਲਓ ਜੀ, ਇਸ ਤੋਂ ਅਗਲਾ ਚੈੱਕ ਕਰੋ। ਲਓ ਜੀ, ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਹੈ। ਇਹ ਅਗਲੀ ਪ੍ਰਿੰਟਿੰਗ ਆਊਗੀ। ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈ ਇਹ। ਲਓ ਜੀ, ਇਹਦੀ ਸ਼ਰਟ ਚੈੱਕ ਕਰੋ ਜੀ। ਲਓ, ਇਹ ਰਹੂਗੀ ਸ਼ਰਟ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਰਹਿਣੀ ਹੈ ਸ਼ਰਟ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ 850। 850 ਵਿੱਚ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇਹਨਾਂ ਉੱਪਰ ਕੋਈ ਬੁਰ ਨਹੀਂ ਆਉਣ ਵਾਲੀ ਜੀ, ਐਦਾਂ ਦਾ ਸਟਾਫ ਹੈ, ਬੁਰ ਨਹੀਂ ਆਣੀ ਜੀ ਇਹਦੇ ਉੱਪਰ ਕਿਸੇ ਤਰ੍ਹਾਂ ਦੀ ਬੁਰ ਨਹੀਂ ਆਉਣ ਵਾਲੀ। ਬੇਝਿਜਕ ਹੋ ਕੇ ਤੁਸੀਂ ਇਹ ਬਾਏ ਕਰ ਸਕਦੇ ਹੋ ਸਾਡੇ ਕੋਲੋਂ। ਲਓ, ਇਹ ਵਾਲਾ ਕਲਰ ਦੇਖੋ ਜੀ। ਲਓ ਜੀ, ਪ੍ਰਿੰਟਿੰਗ ਦੇਖੋ, ਬਾਟਮ ਦੀ ਪ੍ਰਿੰਟਿੰਗ ਦੇਖ ਸਕਦੇ ਹੋ ਤੇ ਇਹ ਰਹੂਗੀ ਜੀ ਸ਼ਰਟ। ਲਓ, ਇਹ ਸ਼ਰਟ ਦੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਬਹੁਤ ਸੋਹਣਾ ਪ੍ਰਿੰਟ ਜਿਹਾ ਰਹਿਣ ਵਾਲਾ, ਸ਼ਰਟ ਦੀ ਪ੍ਰਿੰਟਿੰਗ ਹੈ। ਇਹ ਬਾਟਮ ਆਊਗੀ ਜੀ। ਪ੍ਰਾਈਸ 850। 850 ਦੇ ਵਿੱਚ ਤੁਸੀਂ ਲੈ ਸਕਦੇ ਹੋ ਇਹ ਵਾਲੇ ਸੂਟ ਸਾਡੇ ਕੋਲੋਂ। ਲਓ ਜੀ, ਅਗਲਾ ਚੈੱਕ ਕਰੋ ਜੀ ਕਲਰ, ਮਸਟਰਡ ਕਲਰ ਆਉਣਾ ਜੀ। ਲਓ, ਇਹਦੇ ਵਿੱਚ ਵੀ ਮਸਟਰਡ ਕਲਰ ਆਊਗਾ ਇੱਕ। ਲਓ, ਬਾਟਮ ਚੈੱਕ ਕਰੋ ਜੀ, ਇਹ ਰਹੂਗੀ ਜੀ ਬਾਟਮ। ਬਾਟਮ ਦਾ ਪ੍ਰਿੰਟ ਦੇਖੋ ਤੇ ਇਹ ਸ਼ਰਟ ਦਾ ਪ੍ਰਿੰਟ ਦੇਖੋ। ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ ਸੂਟਾਂ ਦੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਕਲਰ, ਮਸਟਰਡ ਮਹਿੰਦੀ ਜਿਹਾ ਕਲਰ ਆਉਣਾ।
ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਸੀਗਾ। ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਆਉਣਾ ਅਗਲਾ, ਵਾਈਨ ਜਿਹੀ ਸ਼ੇਡ ਦੇ ਵਿੱਚ, ਪਰਪਲ ਵਾਈਨ ਲਵੈਂਡਰ ਜਿਹੀ ਸ਼ੇਡ ਆਉਣਾ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਬਾਟਮ ਦਾ ਪ੍ਰਿੰਟ ਚੈੱਕ ਕਰੋ ਜੀ ਤੇ ਇਹ ਚੈੱਕ ਕਰੋ ਜੀ ਇਹਦੀ ਸ਼ਰਟ। ਲਓ, ਗਰਮ ਸਟਾਫ ਹੈ ਜੀ, ਜਫੀਰਾ ਵੂਲ ਹੈ, ਨਿਊ ਸਟਾਫ ਆਇਆ ਜੀ ਇਹ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 850। 850 ਦੇ ਤੁਸੀਂ ਇਹ ਸੂਟ ਲੈ ਸਕਦੇ ਹੋ, ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜਿਹੜਾ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲ COTRIZE ਆਈ ਹੈ ਜੀ, ਰਸ਼ੀਆ ਬ੍ਰਾਂਡ ਦੀ COTRIZE ਆ ਜੀ। ਬਹੁਤ ਸੋਹਣਾ ਸਟਾਫ ਰਹਿਣਾ COTRIZE ਦਾ, ਕਾਟਨ COTRIZE ਆ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ। ਰਸ਼ੀਆ ਬ੍ਰਾਂਡ ਦੀ COTRIZE ਆ ਜੀ, ਰਸ਼ੀਆ ਦੀ ਹੈ ਜੀ। ਬਹੁਤ ਸੋਹਣਾ ਸਟਾਫ ਰਹਿੰਦਾ ਜੀ ਰਸ਼ੀਆ ਦਾ, ਨਾ ਹੀ ਕਿਸੇ ਤਰ੍ਹਾਂ ਦਾ ਸਟਾਫ ਹੋ ਵੀ ਜੇ ਆਪਾਂ ਵਾਸ਼ ਕਰਾਂਗੇ ਵੀ ਚੜ੍ਹ ਜੂਗਾ, ਸ਼ਾਰਟ ਹੋ ਜੂਗਾ, ਐਦਾਂ ਨਹੀਂ ਹੈਗਾ ਜੀ। ਕਾਟਨ COTRIZE ਆ ਜੀ, ਪਲੇਨ ਸਟਾਫ ਹੈ। ਲਓ, ਬਹੁਤ ਸੋਹਣਾ ਸਟਾਫ ਰਹਿਣ ਵਾਲਾ ਜੀ। ਪ੍ਰਾਈਸ ਰਹਿਣੀ ਇਹਦੀ 1000 ਰੁਪਏ। 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਕਾਟਨ COTRIZE ਦਾ, ਇਹ ਰਸ਼ੀਆ ਬ੍ਰਾਂਡ ਦਾ ਰਹਿਣਾ ਜੀ। ਕਲਰ ਆਊਗਾ ਜੀ ਕਾਪਰ ਜਿਹਾ ਕਲਰ, ਦੂਸਰਾ ਕਲਰ ਆਊਗਾ ਜੀ, ਲਓ ਦੂਸਰਾ ਕਲਰ ਆਊਗਾ ਜੀ ਇਹਦੇ ਵਿੱਚ ਪਿਸਤਾ ਕਲਰ, ਪਿਸਤਾ ਦੀ ਸ਼ੇਡ ਚ ਆਉਣਾ ਜੀ। ਲਓ ਸਟਾਫ ਦੇਖੋ ਜੀ, ਉੱਪਰ ਬਹੁਤ ਸੋਹਣਾ ਸਟਾਫ ਰਹਿਣ ਵਾਲਾ, ਬਿਲਕੁਲ ਸੌਫਟ ਮੁਲਾਇਮ। ਠੀਕ ਹੈ ਜੀ, ਕਾਟਨ COTRIZE ਆ, ਬਿਲਕੁਲ ਸੌਫਟ ਮੁਲਾਇਮ ਰਹੂਗਾ ਜੀ ਇਹ। ਠੀਕ ਹੈ ਜੀ, ਪ੍ਰਾਈਸ ਇਹਦੀ 1000 ਰੁਪਏ ਰਹਿਣੀ ਹੈ ਜੀ। ਜਲਦੀ ਅਸੀਂ ਇਹਦੇ ਉੱਪਰ ਵਰਕ ਵੀ ਲੈ ਕੇ ਆਵਾਂਗੇ। ਆਪਾਂ ਖੁਦ ਵਰਕ ਕਰਦੇ ਹਾਂ ਜੀ, ਆਪਣੇ ਖੁਦ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਤੇ ਖੁਦ ਵਰਕ ਕਰਦੇ ਹਾਂ। ਜਲਦੀ ਇਹਦੇ ਉੱਪਰ ਵਰਕ ਵੀ ਲੈ ਕੇ ਆਵਾਂਗੇ COTRIZE ਦੇ ਉੱਪਰ। ਲਓ ਜੀ, ਰਸ਼ੀਆ ਦੀ ਰਹਿਣੀ ਹੈ ਜੀ COTRIZE। ਲਓ ਚੈੱਕ ਕਰੋ ਜੀ, ਗ੍ਰੇ ਕਲਰ ਦੇ ਵਿੱਚ ਆਊਗੀ, ਤਿੰਨ ਕਲਰਾਂ ਦੇ ਵਿੱਚ ਆਈ ਹੈ ਜੀ ਆਪਣੇ ਕੋਲੇ ਇਹ ਜੇ। ਸਟਾਫ ਬਹੁਤ ਫਾਈਨ ਰਹਿਣ ਵਾਲਾ, ਰਸ਼ੀਆ ਬ੍ਰਾਂਡ ਦਾ ਰਹੂਗਾ ਜੀ। 1000 ਰੁਪਏ ਦੀ ਪ੍ਰਾਈਸ ਰਹੂਗੀ ਜੀ। ਲਓ ਜੀ, ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਇਹਦੇ ਵਿੱਚੋਂ ਜਿਹੜਾ ਵੀ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਕਮੈਂਟ ਜ਼ਰੂਰ ਕਰਿਓ ਜੀ। Thank you.